ਕੁੜੀਆਂ ਨੂੰ ਰੈਂਟ ਨਾ ਦੇਣ ਦੇ ਬਦਲੇ ਸੈਕਸ ਕਰਨ ਲਈ ਕਿਹਾ ਜਾਂਦਾ ਕਿ ਤੁਸੀਂ ਕੰਪਰੋਮਾਈਜ਼ ਕਰ ਲਓ, ਰੈਂਟ ਨਾ ਦਿਓ, ਰਹੀ ਚੱਲੋ।
ਹੂੰ ਹੂੰ
ਸੋਚਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਕੁੜੀਆਂ ਸੇਫ ਨਹੀਂ, ਕੁਝ ਵੀ ਹੋ ਸਕਦਾ, ਪਰ ਹੁਣ ਕੈਨੇਡਾ ਦੇ ਵਿੱਚ ਜੋ ਹੋ ਰਿਹਾ ਕੁੜੀਆਂ ਦੇ ਨਾਲ, ਖਾਸ ਤੌਰ ਤੇ ਜੋ ਆਪਣੇ ਪੰਜਾਬ ਦੀਆਂ ਕੁੜੀਆਂ ਨੇ ਜਾਂ ਆਪਣੇ ਭਾਰਤ ਦੇਸ਼ ਦੀਆਂ ਕੁੜੀਆਂ ਨੇ, ਉਹਨਾਂ ਨੂੰ ਟਾਰਗੇਟ ਕਰਕੇ ਇਹ ਚੀਜ਼ ਬਣਾਈ ਜਾਂਦੀ ਆ।
ਹੂੰ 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 ਹੂੰ
ਇੱਕ ਅਠੱਤਰ ਸਾਲ ਦਾ ਸਿੱਖ ਆਦਮੀ ਸੀ, ਉਹਨੇ ਪਾਰਕ ਦੇ ਵਿੱਚ ਇੱਕ ਬਾਰਾਂ ਸਾਲ ਦੀ ਕੁੜੀ ਨੂੰ ਘੱਟੋ ਘੱਟ ਤਿੰਨ ਵਾਰੀ ਸੈਕਸ਼ੂਅਲੀ ਅਸੌਲਟ ਕੀਤਾ।
ਹੂੰ ਹੂੰ ਹੂੰ
ਬਹੁਤੇ ਨਾਵਾਂ ਦੀ ਡਿਟੇਲ 'ਚ ਨਹੀਂ ਜਾਊਂਗਾ।
ਹੂੰ
ਇਸੇ ਤਰ੍ਹਾਂ ਦੇ ਨਾਲ ਅਰਸ਼ਦੀਪ ਸਿੰਘ ਹੈ ਬਰੈਂਪਟਨ ਦੇ ਵਿੱਚ, ਉਹਨਾਂ ਵੱਲੋਂ ਵੀ ਲੜਕੀਆਂ ਨੂੰ ਰਾਈਡ ਸ਼ੇਅਰ ਡਰਾਈਵਰ ਬਣ ਕੇ ਉਹਨਾਂ ਨੂੰ ਅਸੌਲਟ ਕੀਤਾ ਗਿਆ।
ਹੂੰ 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 ਓਕੇ ਹੂੰ
ਘੱਟੋ ਘੱਟ ਤੁਸੀਂ ਲਾ ਲਓ ਵੀ ਕਾਫੀ ਜ਼ਿਆਦਾ ਕੇਸਿਸ ਉਹਨਾਂ ਦੇ, ਘੱਟੋ ਘੱਟ ਤਿੰਨ ਤੋਂ ਚਾਰ ਕੇਸ ਤੋਂ ਜ਼ਿਆਦਾ ਉਹਨਾਂ ਤੇ ਰਿਪੋਰਟਸ ਹੋਈਆਂ, ਫੇਰ ਕਿਤੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਹੂੰ ਹੂੰ
ਯੁਵਰਾਜ ਸਿੰਘ ਸੀ, ਬਾਈ ਸਾਲ ਦੇ ਇੱਕ ਨੌਜਵਾਨ, ਸਿੱਖ ਨੌਜਵਾਨ, ਪੰਜਾਬੀ ਨੌਜਵਾਨ, ਮਾਫ ਕਰਨਾ ਮੈਂ ਕਰੈਕਟ ਕਰਾਂਗਾ, ਪੰਜਾਬੀ ਨੌਜਵਾਨ, ਉਹ ਹੋਟਲ ਦੇ ਵਿੱਚ ਫੜੇ ਜਾਂਦੇ ਆ
ਹੂੰ ਹੂੰ ਜੀ ਬਿਲਕੁਲ ਬਿਲਕੁਲ ਜੀ। ਹੂੰ
ਘੱਟੋ ਘੱਟ ਛੇ ਨਾਬਾਲਗ ਕੁੜੀਆਂ। ਕੈਨੇਡਾ ਤੋਂ ਜਿਹਦਾ ਸੇਕ ਹੁਣ ਪੰਜਾਬ ਤੇ ਵੀ ਪਹੁੰਚ ਰਿਹਾ, ਉਹ ਹੈ ਸ਼ੂਗਰ ਡੈਡੀ।
ਜੀ ਜੀ ਜੀ।
ਸ਼ੂਗਰ ਡੈਡੀ ਦਾ ਜਿਹੜਾ ਕਨਸੈਪਟ ਹੈ ਉਹ ਕੈਨੇਡਾ ਤੋਂ ਸ਼ੁਰੂ ਹੋਇਆ।
ਹੂੰ ਹੂੰ
ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਸੀਗਾ ਕਿ ਕੁੜੀਆਂ ਭਾਲਦੀਆਂ ਇੱਥੇ ਚੰਗੇ ਮੋਟੇ ਤਕੜੇ ਅਮੀਰ ਲੋਕਾਂ, ਜਿਨ੍ਹਾਂ ਦਾ ਕੰਮ ਵਧੀਆ ਜਾਂ ਚੰਗੀਆਂ ਜੌਬਸ ਕਰਦੇ ਨੇ, ਅੱਛੇ ਥਾਂ ਲੱਗੇ ਹੋਏ ਨੇ, ਜਿਨ੍ਹਾਂ ਦਾ ਗੁਜ਼ਾਰਾ ਵਧੀਆ ਚੱਲਦਾ ਹੈ, ਆਪਣੇ ਘਰ ਨੇ, ਜਾਂ ਫਿਰ ਇਹ ਕਿ ਆਪਣਾ ਘਰ ਹੈਗਾ, ਆਪਣੇ ਖਰਚੇ ਉਹ ਕੱਢ ਰਿਹਾ, ਨਾਲ ਕੁੜੀ ਦੇ ਖਰਚੇ ਵੀ ਕਢਾ ਸਕਦਾ।
ਹੂੰ ਜੀ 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 ਹੂੰ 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 ਜੀ ਬਿਲਕੁਲ।
ਉਹਦੀ ਉਮਰ ਕੁੜੀਆਂ ਨੂੰ ਹੁਣ ਮੈਟਰ ਨਹੀਂ ਕਰਦੀ, ਉਹਦੀ ਉਮਰ ਪੰਜਾਹ ਪਲੱਸ ਵੀ ਹੋ ਸਕਦੀ ਹੈ, ਉਹ ਸੱਠ ਸਾਲ ਦਾ ਵੀ ਹੋ ਸਕਦਾ, ਉਹ ਸੱਤਰ ਸਾਲ ਦਾ ਵੀ ਹੋ ਸਕਦਾ।
ਹੂੰ ਜੀ। ਹੂੰ ਹੂੰ ਹੂੰ
ਹੁਣ ਕੁੜੀਆਂ ਨੂੰ ਚਾਹੀਦਾ ਕੀ ਹੈ?
ਹੂੰ
ਕੁੜੀਆਂ ਨੂੰ ਉਹਨਾਂ ਨੂੰ ਜਿੱਥੇ ਰਹਿਣ ਦਾ ਗੁਜ਼ਾਰਾ ਹੋਵੇ, ਜਿੱਥੇ ਉਹਨਾਂ ਦੇ ਖਰਚੇ ਕੋਈ ਚੱਕ ਸਕੇ, ਐਸਾ ਸ਼ਖਸ ਚਾਹੀਦਾ।
ਜੀ ਜੀ ਬਿਲਕੁਲ।
ਉਹਨਾਂ ਨੂੰ ਉਮਰ ਤੋਂ ਕੋਈ ਮਤਲਬ ਨਹੀਂਗਾ, ਉੱਥੇ ਉਹ ਗਲਤ ਸੰਬੰਧ ਉਸ ਸ਼ਖਸ ਨਾਲ ਬਣਾਉਂਦੀਆਂ ਨੇ।
ਹੂੰ ਹੂੰ ਜਿਹੜੀਆਂ ਕੁੜੀਆਂ ਇੰਡੀਆ ਤੋਂ ਆਉਂਦੀਆਂ, ਪੰਜਾਬ ਤੋਂ ਆਉਂਦੀਆਂ ਨੇ, ਉਹ ਕਿਵੇਂ ਸ਼ਿਕਾਰ ਬਣ ਰਹੀਆਂ ਨੇ?
ਜੀ। ਨਕਲੀ ਵਿਆਹ ਕਹਿ ਲਓ, ਅਸਲੀ ਵਿਆਹ ਕਹਿ ਲਓ, ਕੁੜੀ ਵੱਲੋਂ ਅਸਲੀ ਵਿਆਹ ਹੋ ਸਕਦਾ, ਪਰ ਮੁੰਡੇ ਦੇ ਮਨ 'ਚ ਕੀ ਆ ਤੁਸੀਂ ਨਹੀਂ ਜਾਣ ਸਕਦੇ।
ਜੀ। ਹੂੰ ਜੀ ਜੀ ਬਿਲਕੁਲ।
ਜ਼ਿਆਦਾਤਰ ਪਾਰਟਨਰ ਹੀ ਐਕਸਪਲੋਇਟ ਕਰਦੇ ਆ ਆਪਣੇ ਪਾਰਟਨਰ, ਹਿਊਮਨ ਟ੍ਰੈਫਿਕਿੰਗ ਦੇ ਵਿੱਚ ਪਾਉਂਦੇ ਆ, ਮਾਰ ਕੁੱਟ ਕਰਦੇ ਆ।
ਹੂੰ ਜੀ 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 ਹੂੰ ਪ੍ਰਦੀਪ ਜੀ, ਇੱਕ ਤੇਜਿੰਦਰ ਸਿੰਘ ਢਿੱਲੋਂ ਨੇ ਜੋ ਕਿ ਸੁਰਖੀਆਂ ਦਾ ਵਿਸ਼ਾ ਬਣ ਰਹੇ ਨੇ।
ਚਿੰਤਾ ਦਾ ਵਿਸ਼ਾ ਇਹ ਹੈ ਕਿ ਉਹਨਾਂ ਦੀ ਰਿਹਾਈ ਹੋ ਗਈ, ਉਹਨਾਂ ਨੂੰ ਬੇਲ ਮਿਲ ਗਈ। ਉਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਦੋ ਲੜਕੀਆਂ ਨੂੰ ਐਕਸਪਲੋਇਟ ਕੀਤਾ। ਮਾਮਲਾ ਇਹ ਜੀ ਕਿ ਜਿਹੜੇ ਸਾਡੇ ਪੰਜਾਬ ਤੋਂ ਬੱਚੇ ਆਉਂਦੇ ਨੇ, ਸਾਡੀਆਂ ਭੈਣਾਂ ਆਉਂਦੀਆਂ ਨੇ ਕੈਨੇਡਾ ਦੀ ਧਰਤੀ ਦੇ ਉੱਤੇ, ਮੋਸਟ ਆਫ ਪੜ੍ਹਨ ਲਈ ਆਉਂਦੇ ਨੇ, ਪਰ ਜਿੱਦਾਂ ਹੀ ਉਹ ਪੜ੍ਹਨਾ ਜਾਂ ਪੜ੍ਹਨ ਲਈ ਕਾਲਜ ਜਾਂਦੇ ਨੇ, ਯੂਨੀਵਰਸਿਟੀਆਂ ਵਿੱਚ ਜਾਂਦੇ ਨੇ, ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਆ ਖਰਚਾ, ਖਰਚਾ ਕਿੱਥੋਂ ਚਲਾਉਣਾ।
ਜੀ।
ਤੇ ਜਦੋਂ ਖਰਚਾ ਚਲਾਉਣ ਦੇ ਲਈ ਉਹ ਜੌਬ ਲੱਭਦੇ ਨੇ ਤਾਂ ਫਿਰ ਉਹ ਐਸੇ ਸ਼ਿਕਾਰੀਆਂ ਦੇ ਸੰਪਰਕ ਵਿੱਚ ਆ ਜਾਂਦੇ।
ਹੂੰ ਜੀ।
ਇਸ ਨੇ ਕੇ ਜੀ ਜੀ ਕਰਕੇ ਕੋਈ ਵੈਬਸਾਈਟ ਹੈ, ਉਹਦੇ ਤੇ ਐਡ ਪਾਈ ਹੋਈ ਸੀ ਕਿ ਸਾਨੂੰ ਡਾਟਾ ਐਂਟਰੀ ਵਾਸਤੇ ਕੈਂਡੀਡੇਟਸ ਦੀ ਲੋੜ ਹੈ।
ਹੂੰ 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 ਜੀ।
ਹੁਣ ਡਾਟਾ ਐਂਟਰੀ ਦਾ ਕੰਮ ਹੁੰਦਾ ਕਿ ਜੋ ਵੀ ਡਾਟਾ ਹੁੰਦਾ ਆ, ਸਮਾਨ ਵਿਕਦਾ, ਖਰੀਦਦਾਰੀ ਦਾ, ਉਹ ਡਾਟਾ ਤੁਸੀਂ ਕੰਪਿਊਟਰ ਦੇ ਵਿੱਚ ਐਡ ਕਰਨਾ, ਉਹ ਸੌਖਾ ਕੰਮ ਮੰਨਿਆ ਜਾਂਦਾ ਤੇ ਇਨਕਮ ਦਾ ਸੌਖਾ ਸੋਰਸ ਵੀ।
ਜੀ। ਜੀ।
ਤਾਂ ਜਿੰਨੀਆਂ ਵਿਦਿਆਰਥਣਾਂ ਨੇ, ਜੋ ਕੁੜੀਆਂ ਨੇ, ਉਹ ਇਹਨਾਂ ਦੇ ਸੰਪਰਕ ਵਿੱਚ ਆਈਆਂ, ਇੱਕ ਦੋ ਦਾ ਜ਼ਿਕਰ ਹਲੇ ਆਇਆ ਏ, ਉਹਨਾਂ ਨੂੰ ਇਹਨਾਂ ਨੇ ਸੈਕਸ਼ੂਅਲੀ ਅਸੌਲਟ ਕੀਤਾ ਤੇ ਐਕਸਪਲੋਇਟ ਕੀਤਾ।
ਹੂੰ ਹੂੰ ਕਿਸ ਤਰੀਕੇ ਦੇ ਨਾਲ ਕੁੜੀਆਂ ਜੋ ਇਹ ਦਰਿੰਦੇ ਨੇ ਇਹਨਾਂ ਦੇ ਜਾਲ ਦੇ ਵਿੱਚ ਫਸ ਗਈਆਂ।
ਫਰਜ਼ੀਵਾੜਾ ਜਿਹੜਾ ਚੱਲਦਾ ਪਿਆ, ਇਹਦੇ ਵਿੱਚ ਕੁੜੀਆਂ ਬਹੁਤ ਜਲਦੀ ਫਸਦੀਆਂ।
ਹੂੰ ਜੀ।
ਦੂਜੀਆਂ ਵਲਨਰੇਬਲ ਕੁੜੀਆਂ ਕਿਹੜੀਆਂ ਹੁੰਦੀਆਂ?
ਹੂੰ
ਖਾਸ ਤੌਰ ਤੇ ਏਸ਼ੀਅਨ ਕੁੜੀਆਂ, ਇੰਡੀਆ ਦੀਆਂ ਕੁੜੀਆਂ ਜਾਂ ਕਹਿ ਲਓ ਕਿ ਪੰਜਾਬ ਦੀਆਂ ਕੁੜੀਆਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ, ਕਿਉਂਕਿ ਇਹ ਜਲਦੀ ਆਪਣੀ ਮਜਬੂਰੀ ਦੇ ਵਿੱਚ ਕੋਈ ਨਾ ਕੋਈ ਕਦਮ ਉਠਾਉਣ ਦੇ ਲਈ ਮਜਬੂਰ ਹੋ ਜਾਂਦੇ।
ਹੂੰ ਜੀ। ਹੂੰ ਜੀ।
ਮਹਿੰਗੇ ਘਰਾਂ ਦੇ ਵਿੱਚ ਰਹਿਣਾ ਤਾਂ ਚਾਹੁੰਦੇ ਆ, ਪਰ ਅਫੋਰਡ ਨਹੀਂ ਕਰ ਸਕਦੇ।
ਜੀ, ਬਿਲਕੁਲ।
ਉੱਥੇ ਅਜਿਹੇ ਸ਼ਿਕਾਰੀ ਜਿਹੜੇ ਨੇ, ਅਜਿਹੇ ਦਰਿੰਦੇ ਜੋ ਨੇ, ਉਹ ਫਾਇਦਾ ਚੱਕਦੇ ਨੇ ਮਜਬੂਰ ਕੁੜੀਆਂ ਦਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ N R I T V. ਮੈਂ ਆਜ਼ਾਦ ਸਿੰਘ ਲੈ ਕੇ ਹਾਜ਼ਰ ਹਾਂ ਜੀ ਮੁੱਦੇ ਜੋ ਫਰਕ ਪਾਉਣ, ਜਿਹਦੇ ਵਿੱਚ ਅਸੀਂ ਚਰਚਾ ਕਰਦੇ ਹਾਂ ਤਮਾਮ ਉਹਨਾਂ ਵੱਡੇ ਮੁੱਦਿਆਂ ਦੀ ਜੋ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਤੇ ਜੋ ਚਿੰਤਾ ਦਾ ਵਿਸ਼ਾ ਨੇ ਤੇ ਗੰਭੀਰ ਮੁੱਦੇ ਨੇ। ਸੋ ਸਾਡੇ ਨਾਲ ਸਹਿਯੋਗੀ ਸਾਡੇ ਜੁੜੇ ਨੇ ਪ੍ਰਦੀਪ ਧੀਮਾਨ ਜੀ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਹੈ ਜੀ। ਤੇ ਗੱਲ ਕਰਾਂਗੇ ਉਸ ਵੱਡੇ ਮੁੱਦੇ ਦੀ ਜੋ ਚਿੰਤਾ ਦਾ ਵਿਸ਼ਾ, ਜੋ ਕੈਨੇਡਾ ਦੇ ਉੱਤੇ ਪੰਜਾਬੀ ਲੋਕ ਰਹਿ ਰਹੇ ਨੇ ਉਹਨਾਂ ਦੇ ਲਈ ਬੇਹੱਦ ਚਿੰਤਾ ਦਾ ਵਿਸ਼ਾ ਆ, ਗੰਭੀਰ ਵਿਸ਼ਾ ਆ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪ੍ਰਦੀਪ ਧੀਮਾਨ ਜੀ, ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਆਜ਼ਾਦ ਜੀ।
ਜੀ।
ਤਾਂ ਜੀ
ਸੋ ਪ੍ਰਦੀਪ ਜੀ, ਇੱਕ ਤੇਜਿੰਦਰ ਸਿੰਘ ਢਿੱਲੋਂ ਨੇ ਜੋ ਕਿ ਸੁਰਖੀਆਂ ਦਾ ਵਿਸ਼ਾ ਬਣ ਰਹੇ ਨੇ, ਆਖਰ ਕੌਣ ਹੈ ਇਹ ਤੇਜਿੰਦਰ ਸਿੰਘ ਢਿੱਲੋਂ ਜੋ ਸੁਰਖੀਆਂ ਦਾ ਵਿਸ਼ਾ ਬਣੇ ਹੋਏ ਨੇ?
ਆਜ਼ਾਦ ਜੀ, ਹਾਲ ਹੀ ਦੇ ਵਿੱਚ ਇੱਕ ਕੇਸ ਆਇਆ ਬਰੈਂਪਟਨ ਦੇ ਵਿੱਚ, ਜਿੱਥੇ ਕਿ ਤਜਿੰਦਰ ਸਿੰਘ ਢਿੱਲੋਂ ਨਾਂ ਦੇ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਜੀ,
ਖੈਰ, ਉਹਨਾਂ ਤੇ ਜੋ ਚਾਰਜੇਸ ਲੱਗੇ ਉਹਦੇ ਬਾਰੇ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗਾ। ਚਿੰਤਾ ਦਾ ਵਿਸ਼ਾ ਇਹ ਹੈ ਕਿ ਉਹਨਾਂ ਦੀ ਰਿਹਾਈ ਹੋ ਗਈ, ਉਹਨਾਂ ਨੂੰ ਬੇਲ ਮਿਲ ਗਈ। ਉਹਨਾਂ ਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਦੋ ਲੜਕੀਆਂ ਨੂੰ ਐਕਸਪਲੋਇਟ ਕੀਤਾ। ਪੁਲਿਸ ਨੇ ਜੋ ਲੜਕੀਆਂ ਨੇ, ਜੋ ਇਹਨਾਂ ਤੋਂ ਹੋਰ ਵੀ ਕਨੈਕਸ਼ਨ ਵਿੱਚ ਹੋ ਸਕਦੀਆਂ ਨੇ, ਜੋ ਇਹਨਾਂ ਦਾ ਸ਼ਿਕਾਰ ਹੋ ਸਕਦੀਆਂ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਸ਼ਖਸ ਬਾਰੇ ਖੁੱਲ੍ਹ ਕੇ ਦੱਸਣ। ਉਹਨਾਂ ਵੱਲੋਂ ਨੰਬਰ ਵੀ ਜਾਰੀ ਕੀਤੇ ਗਏ ਆ। ਮਾਮਲਾ ਕੀ ਹੈ, ਹੁਣ ਮੈਂ ਤੁਹਾਨੂੰ ਦੱਸਦਾ। ਮਾਮਲਾ ਇਹ ਜੀ ਕਿ ਜਿਹੜੇ ਸਾਡੇ ਪੰਜਾਬ ਤੋਂ ਬੱਚੇ ਆਉਂਦੇ ਨੇ, ਸਾਡੀਆਂ ਭੈਣਾਂ ਆਉਂਦੀਆਂ ਨੇ ਕੈਨੇਡਾ ਦੀ ਧਰਤੀ ਦੇ ਉੱਤੇ, ਮੋਸਟ ਆਫ ਪੜ੍ਹਨ ਲਈ ਆਉਂਦੇ ਨੇ।
ਜੀ।
ਪਰ ਜਿੱਦਾਂ ਹੀ ਉਹ ਪੜ੍ਹਨਾ ਜਾਂ ਪੜ੍ਹਨ ਲਈ ਕਾਲਜ ਜਾਂਦੇ ਨੇ, ਯੂਨੀਵਰਸਿਟੀਆਂ ਵਿੱਚ ਜਾਂਦੇ ਨੇ, ਉਹਨਾਂ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਆ ਖਰਚਾ, ਖਰਚਾ ਕਿੱਥੋਂ ਚਲਾਉਣਾ।
ਜੀ।
ਤੇ ਜਦੋਂ ਖਰਚਾ ਚਲਾਉਣ ਦੇ ਲਈ ਉਹ ਜੌਬ ਲੱਭਦੇ ਨੇ ਤਾਂ ਫਿਰ ਉਹ ਐਸੇ ਸ਼ਿਕਾਰੀਆਂ ਦੇ ਸੰਪਰਕ ਵਿੱਚ ਆ ਜਾਂਦੇ ਨੇ।
ਹੂੰ। ਜੀ। ਜੀ।
ਇਹ ਜੋ ਸ਼ਿਕਾਰੀ ਸੀ, ਜਿਸ ਦਾ ਨਾਮ ਤਜਿੰਦਰ ਢਿੱਲੋਂ ਹੈ, ਇਸ ਨੇ ਕੇ ਜੀ ਜੀ ਕਰਕੇ ਕੋਈ ਵੈਬਸਾਈਟ ਹੈ, ਉਹਦੇ ਤੇ ਐਡ ਪਾਈ ਹੋਈ ਸੀ ਕਿ ਸਾਨੂੰ ਡਾਟਾ ਐਂਟਰੀ ਵਾਸਤੇ ਕੈਂਡੀਡੇਟਸ ਦੀ ਲੋੜ ਹੈ।
ਜੀ। ਹੂੰ। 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 ਜੀ।
ਹੁਣ ਡਾਟਾ ਐਂਟਰੀ ਦਾ ਕੰਮ ਹੁੰਦਾ ਕਿ ਜੋ ਵੀ ਡਾਟਾ ਹੁੰਦਾ ਆ, ਸਮਾਨ ਵਿਕਦਾ, ਖਰੀਦਦਾਰੀ ਦਾ, ਉਹ ਡਾਟਾ ਤੁਸੀਂ ਕੰਪਿਊਟਰ ਦੇ ਵਿੱਚ ਐਡ ਕਰਨਾ, ਉਹ ਸੌਖਾ ਕੰਮ ਮੰਨਿਆ ਜਾਂਦਾ ਤੇ ਇਨਕਮ ਦਾ ਸੌਖਾ ਸੋਰਸ ਵੀ।
ਜੀ। ਜੀ।
ਤਾਂ ਜਿੰਨੀਆਂ ਵਿਦਿਆਰਥਣਾਂ ਨੇ, ਜੋ ਕੁੜੀਆਂ ਨੇ, ਉਹ ਇਹਨਾਂ ਦੇ ਸੰਪਰਕ ਵਿੱਚ ਆਈਆਂ, ਇੱਕ ਦੋ ਦਾ ਜ਼ਿਕਰ ਹਲੇ ਆਇਆ ਏ, ਉਹਨਾਂ ਨੂੰ ਇਹਨਾਂ ਨੇ ਸੈਕਸ਼ੂਅਲੀ ਅਸੌਲਟ ਕੀਤਾ ਤੇ ਐਕਸਪਲੋਇਟ ਕੀਤਾ।
ਹੂੰ। ਹੂੰ।
ਤੇ ਮਾਮਲਾ ਸਿਰਫ ਇੱਥੇ ਹੀ ਨਹੀਂ ਰੁਕਦਾ।
ਜੀ।
ਇਹ ਉਹ ਮਾਮਲੇ ਨੇ ਜਿਹੜੇ ਰੌਸ਼ਨੀ ਵਿੱਚ ਆ ਗਏ, ਜਿਨ੍ਹਾਂ ਦਾ ਪਤਾ ਲੱਗ ਗਿਆ ਕਿ ਇਹ ਸ਼ਖਸ ਐਦਾਂ ਕਰ ਰਿਹਾ ਸੀ।
ਜੀ। ਹੂੰ ਹੂੰ
ਇਹਨਾਂ ਤੇ ਚਾਰਜੇਸ ਲੱਗੇ ਨੇ ਸੈਕਸ਼ੂਅਲ ਅਸੌਲਟ ਦੇ ਤੇ ਆਬਟੇਨਿੰਗ ਸੈਕਸ਼ੂਅਲ ਸਰਵਿਸਿਜ਼ ਦੇ।
ਜੀ। ਜੀ।
ਤਾਂ ਇਸ ਮਿਸਕੰਡਕਟ ਦੀ ਜਿੱਥੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਸੀ, ਉੱਥੇ ਅਦਾਲਤ ਨੇ ਇਹਨਾਂ ਨੂੰ ਇਹ ਕਹਿ ਕੇ ਬੇਲ ਦੇ ਦਿੱਤੀ ਕਿ ਇਹਨਾਂ ਨੇ ਵਿਕਟਿਮਸ ਤੋਂ ਦੂਰ ਰਹਿਣਾ ਤੇ ਅਜਿਹੀ ਗਲਤੀ ਦੁਬਾਰਾ ਨਹੀਂ ਦੁਹਰਾਉਣੀ।
ਹੂੰ। ਜੀ।
ਇਸ ਕਰਕੇ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜੋ ਕਰ ਸਕਦੀ ਸੀ, ਨਿਰਦੇਸ਼ ਤਾਂ ਦੇ ਦਿੱਤੇ ਨੇ, ਪੁਲਿਸ ਨੇ ਭਰੋਸਾ ਵੀ ਦਿੱਤਾ ਕਿ ਉਹ ਇਸ ਸ਼ਖਸ ਤੇ ਕਰੜੀ ਨਿਗਾਹ ਰੱਖਣਗੀਆਂ ਤਾਂ ਕਿ ਇਹ ਫੇਰ ਕਿਸੇ ਦੇ ਨਾਲ ਇਦਾਂ ਦਾ ਕੁਝ ਵੀ ਗਲਤ ਕੰਮ ਨਾ ਕਰ ਸਕੇ।
ਹੂੰ। ਹੂੰ। ਜੀ। ਜੀ।
ਹੁਣ ਗੱਲ ਆਉਂਦੀ ਹੈ ਕਿ ਜੋ ਲੋਕ ਚਿੰਤਾ ਦੇ ਵਿੱਚ ਨੇ, ਇਹ ਇਕੱਲਾ ਮਾਮਲਾ ਨਹੀਂ ਕੈਨੇਡਾ ਦਾ।
ਜੀ। ਜੀ।
ਕੈਨੇਡਾ ਦੇ ਵਿੱਚ ਬਹੁਤ ਸਾਰੇ ਐਸੇ ਇਲਾਕੇ ਨੇ ਜਿੱਥੇ ਇਹ ਘਟਨਾਵਾਂ ਹੁਣ ਆਮ ਹੋ ਚੁੱਕੀਆਂ ਨੇ।
ਹੂੰ। ਜੀ।
ਪਿਛਲੇ ਕੁਝ ਮਹੀਨਿਆਂ ਦੀ ਗੱਲ ਕਰੀਏ ਜਾਂ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਪਿਛਲੇ ਦੋ ਤਿੰਨ ਸਾਲਾਂ ਦੀ ਗੱਲ ਕਰੀਏ, ਹਜ਼ਾਰਾਂ ਐਸੇ ਮੁੱਦੇ ਨੇ ਜੋ ਸੈਕਸ਼ੂਅਲ ਅਸੌਲਟ ਦੇ ਸਾਹਮਣੇ ਆਏ ਨੇ, ਜਿੱਥੇ ਲੜਕੀਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਲੜਕੀਆਂ ਨੂੰ ਮਜਬੂਰ ਕੀਤਾ ਜਾਂਦਾ ਹੈ ਜਾਂ ਫਿਰ ਲੜਕੀਆਂ ਨੂੰ ਬੇਵਕੂਫ ਬਣਾ ਕੇ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਪਾ ਦਿੱਤਾ ਜਾਂਦਾ ਹੈ।
ਹੂੰ। ਹੂੰ। ਜੀ ਹੂੰ ਜੀ।
ਹੁਣ ਐਸੇ ਮਾਮਲਿਆਂ ਦੇ ਲੈ ਕੇ ਜਿਹੜੀ ਚਿੰਤਾ ਕੈਨੇਡੀਅਨ ਪੇਰੈਂਟਸ ਦੇ ਵਿੱਚ ਹੈ, ਖਾਸ ਤੌਰ ਤੇ ਜਿਹੜੇ ਪੰਜਾਬੀ ਪੇਰੈਂਟਸ ਬੈਠੇ ਨੇ ਪੰਜਾਬ ਦੇ ਵਿੱਚ, ਉਹ ਆਪਣੇ ਬੱਚਿਆਂ ਨੂੰ ਲੈ ਕੇ ਇਸ ਘਟਨਾ ਤੋਂ ਬਾਅਦ ਚਿੰਤਾ ਕਰ ਰਹੇ ਨੇ।
ਹੂੰ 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 ਹੂੰ
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਫੇਵਰ,
ਹੂੰ
ਅੱਜ ਦਾ ਸਮਾਂ ਜਿਹੜਾ ਬਹੁਤ ਪ੍ਰੈਕਟੀਕਲ ਸਮਾਂ ਆ, ਖਾਸ ਤੌਰ ਤੇ ਕੈਨੇਡਾ ਦੀ ਧਰਤੀ ਉੱਤੇ ਕੋਈ ਕਿਸੇ ਨੂੰ ਫ੍ਰੀ ਕੁਛ ਨਹੀਂ ਦਿੰਦਾ। ਤਾਂ ਜਦੋਂ ਫੇਵਰ ਕਰਨ ਦੀ ਗੱਲ ਆਉਂਦੀ ਹੈ, ਲੋਕ ਫੇਵਰ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਫੇਵਰ ਕਰਦੇ ਨੇ।
ਹੂੰ
ਹੁਣ ਆ ਜੌਬ ਦੇਣਾ, ਡਾਟਾ ਐਂਟਰੀ ਜੌਬ, ਇਹ ਫੇਵਰ ਦੇ ਵਿੱਚ ਇਹਨਾਂ ਤੋਂ ਸੈਕਸ਼ੂਅਲ ਕੰਸੈਂਟ ਮੰਗਿਆ ਗਿਆ, ਪਰ ਕੁੜੀਆਂ ਚਾਹੇ ਕਹਿ ਲਓ ਵੀ ਦੋ ਨੇ ਹਿੰਮਤ ਕੀਤੀ ਕੀਤੀ ਤਾਂ ਇਹ ਸ਼ਖਸ ਜੋ ਹੈ ਉਹ ਅੜਿੱਕੇ ਆਇਆ।
ਹੂੰ ਹੂੰ ਜੀ। ਹੂੰ ਹੂੰ
ਇਹਦੀ ਪਛਾਣ ਤਾਂ ਹੋ ਗਈ ਕਿ ਭੀੜ ਦੇ ਵਿੱਚ ਲੁਕਿਆ ਹੋਇਆ ਚਿਹਰਾ ਇਹ ਕੌਣ ਸੀ।
ਜੀ ਜੀ।
ਹੁਣ ਅਜਿਹੇ ਹੋਰ ਬਹੁਤ ਤਰ੍ਹਾਂ ਦੇ ਕੇਸ ਨੇ ਜੋ ਆਉਂਦੇ ਨੇ, ਵੱਖ-ਵੱਖ ਵਿਸ਼ੇ ਨੇ, ਤੁਸੀਂ ਅੱਗੇ ਚਰਚਾ ਛੇੜੋ, ਆਪਾਂ ਗੱਲਬਾਤ ਕਰੀਏ।
ਹੂੰ ਜੀ। ਹੂੰ ਜੀ। ਜੇਕਰ ਗੱਲ ਕਰੀਏ ਪ੍ਰਦੀਪ ਜੀ, ਵਿਦੇਸ਼ਾਂ ਦੇ ਵਿੱਚ ਖਾਸ ਕਰ ਜੇਕਰ ਕੈਨੇਡਾ ਦੀ ਗੱਲ ਕਰ ਲਈਏ ਤਾਂ ਕਿਸ ਤਰੀਕੇ ਦੇ ਨਾਲ ਕੁੜੀਆਂ ਜੋ ਇਹ ਦਰਿੰਦੇ ਨੇ ਇਹਨਾਂ ਦੇ ਜਾਲ ਦੇ ਵਿੱਚ ਫਸ ਰਹੀਆਂ, ਉਹਦੇ ਉੱਤੇ ਥੋੜ੍ਹਾ ਚਾਨਣਾ ਪਾਓ।
ਦੇਖੋ, ਜਿਵੇਂ ਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਜੌਬ ਦਾ ਫਰਜ਼ੀਵਾੜਾ ਜਿਹੜਾ ਚੱਲਦਾ ਪਿਆ, ਇਹਦੇ ਵਿੱਚ ਕੁੜੀਆਂ ਬਹੁਤ ਜਲਦੀ ਫਸਦੀਆਂ।
ਜੀ। ਹੂੰ ਜੀ।
ਦੂਜੀਆਂ ਵਲਨਰੇਬਲ ਕੁੜੀਆਂ ਕਿਹੜੀਆਂ ਹੁੰਦੀਆਂ?
ਹੂੰ
ਖਾਸ ਤੌਰ ਤੇ ਏਸ਼ੀਅਨ ਕੁੜੀਆਂ, ਇੰਡੀਆ ਦੀਆਂ ਕੁੜੀਆਂ ਜਾਂ ਕਹਿ ਲਓ ਕਿ ਪੰਜਾਬ ਦੀਆਂ ਕੁੜੀਆਂ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ, ਕਿਉਂਕਿ ਇਹ ਜਲਦੀ ਆਪਣੀ ਮਜਬੂਰੀ ਦੇ ਵਿੱਚ ਕੋਈ ਨਾ ਕੋਈ ਕਦਮ ਉਠਾਉਣ ਦੇ ਲਈ ਮਜਬੂਰ ਹੋ ਜਾਂਦੇ।
ਹੂੰ ਜੀ। ਹੂੰ ਜੀ।
ਇਹਨਾਂ ਨੂੰ ਐਕਸਪਲੋਇਟ ਕੀਤਾ ਜਾਂਦਾ ਤਰ੍ਹਾਂ ਤਰ੍ਹਾਂ ਦੇ ਨਾਲ।
ਹੂੰ
ਦੇਖੋ, ਸਭ ਤੋਂ ਵੱਡਾ ਜਿਹੜਾ ਇੱਕ ਸਕੈਮ ਹੈ ਇਸ ਵੇਲੇ ਐਕਸਪਲੋਇਟੇਸ਼ਨ ਦਾ, ਉਹ ਬਣਿਆ ਹੋਇਆ ਕਿ ਰਿਹਾਇਸ਼ ਦੇਣਾ।
ਹੂੰ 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 ਜੀ।
ਹਰ ਕੁੜੀ ਚਾਹੁੰਦੀ ਹੈ ਕਿ ਉਸ ਨੂੰ ਰਹਿਣ ਦੇ ਲਈ ਇੱਕ ਚੰਗਾ ਬਸੇਰਾ ਮਿਲੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਗਲਤੀ ਤਾਂ ਆਪਣੇ ਪੰਜਾਬੀ ਵਿਦਿਆਰਥੀਆਂ ਦੀ ਵੀ ਹੈ।
ਬਿਲਕੁਲ। ਹੂੰ
ਬਹੁਤ ਸਾਰੇ ਮੁੰਡੇ ਕੁੜੀਆਂ ਇਹ ਗਲਤੀ ਕਰਦੇ ਨੇ ਕਿ ਚੰਗੀਆਂ ਤਸਵੀਰਾਂ ਅਸੀਂ ਪੋਸਟ ਕਰ ਸਕੀਏ, ਵਧੀਆ ਵਧੀਆ ਪੌਸ਼ ਪੌਸ਼ ਇਲਾਕਿਆਂ ਦੇ ਵਿੱਚ ਅਸੀਂ ਮਹਿੰਗੇ ਘਰਾਂ ਦੇ ਵਿੱਚ ਰਹਿਣਾ ਤਾਂ ਚਾਹੁੰਦੇ ਹਾਂ, ਪਰ ਅਫੋਰਡ ਨਹੀਂ ਕਰ ਸਕਦੇ।
ਬਿਲਕੁਲ। ਜੀ। ਬਿਲਕੁਲ।
ਉੱਥੇ ਅਜਿਹੇ ਸ਼ਿਕਾਰੀ ਜਿਹੜੇ ਨੇ, ਅਜਿਹੇ ਦਰਿੰਦੇ ਜੋ ਨੇ, ਉਹ ਫਾਇਦਾ ਚੱਕਦੇ ਨੇ ਮਜਬੂਰ ਕੁੜੀਆਂ ਦਾ।
ਹੂੰ ਹੂੰ ਜੀ।
ਕੁੜੀਆਂ ਨੂੰ ਰੈਂਟ ਨਾ ਦੇਣ ਦੇ ਬਦਲੇ ਸੈਕਸ ਕਰਨ ਲਈ ਕਿਹਾ ਜਾਂਦਾ ਕਿ ਤੁਸੀਂ ਕੰਪਰੋਮਾਈਜ਼ ਕਰ ਲਓ, ਰੈਂਟ ਨਾ ਦਿਓ, ਰਹੀ ਚੱਲੋ।
ਹੂੰ ਓ ਮਾਈ ਗੋਡ। ਹੂੰ ਜੀ।
ਉਸ ਤੋਂ ਬਾਅਦ ਇਹ ਮਾਮਲੇ ਵੱਧਦੇ ਜਾਂਦੇ ਨੇ।
ਹੂੰ
ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤਿੰਨ ਵਾਰੀ ਹੁੰਦਾ।
ਹੂੰ
ਬੜੇ ਐਸੇ ਮਾਮਲੇ ਨੇ ਜੋ ਖਾਸ ਤੌਰ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਜਿਵੇਂ ਜੀ ਟੀ ਏ ਦਾ ਇੱਕ ਏਰੀਆ ਆ, ਉਹ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਕ੍ਰਾਈਮ ਦੇ ਲਈ ਜਾਣਿਆ ਜਾਂਦਾ, ਬੜੇ ਕ੍ਰਾਈਮ ਉੱਥੋਂ ਰਿਪੋਰਟ ਹੁੰਦੇ।
ਹੂੰ ਜੀ ਜੀ। ਜੀ।
ਇਸੇ ਤਰ੍ਹਾਂ ਦੇ ਨਾਲ ਓਨਟਾਰੀਓ, ਟੋਰਾਂਟੋ ਔਰ ਬਰੈਂਪਟਨ ਤਾਂ ਮੈਂ ਤੁਹਾਨੂੰ ਜ਼ਿਕਰ ਕਰ ਹੀ ਚੁੱਕਿਆ, ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਨੇ ਉਹ ਇੱਥੇ ਰਿਪੋਰਟ ਹੁੰਦੇ ਨੇ।
ਹੂੰ ਹੂੰ ਜੀ। ਹੂੰ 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 ਜੀ।
ਹੁਣ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ, ਕਿੰਨੇ ਮਾਮਲੇ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਰਿਪੋਰਟ ਕੀਤੇ ਗਏ ਨੇ ਇਹੀ ਕਿ ਰੈਂਟ ਤੇ ਰਹਿਣ ਦੇ ਲਈ ਕੁੜੀਆਂ ਨੂੰ ਫੇਵਰ ਦਿੱਤਾ ਜਾਂਦਾ ਹੈ ਬਾਅਦ ਚੋਂ ਉਹਨਾਂ ਨੂੰ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਪਾ ਦਿੱਤਾ ਜਾਂਦਾ ਇੱਕ ਇਹਦੇ ਵਿੱਚ ਮੈਂ ਹੋਰ ਇਨਕਲੂਡ ਕਰਨਾ ਚਾਹੁੰਦਾ ਆ, ਇਹ ਜਿਹੜਾ ਮਸਲਾ ਨਾ, ਇਹ ਲੇਬਰ ਟੂ ਸੈਕਸ ਜਾਂਦਾ ਯਾਨੀ ਕਿ ਤੁਹਾਡੇ ਕੋਲੇ ਕੰਮ ਨਹੀਂਗਾ।
ਹੂੰ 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 ਜੀ ਬਿਲਕੁਲ, ਜੀ। ਹੂੰ ਜੀ, ਹੂੰ
ਹੁਣ ਮਕਾਨ ਮਾਲਿਕ ਬਹੁਤੇ ਇਹੋ ਜਿਹੇ ਨੇ ਜਿਹੜੇ ਇੰਟੀਮੇਟ ਹੁੰਦੇ ਨੇ ਕੁੜੀਆਂ ਦੇ ਨਾਲ ਫਿਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਅਸੀਂ ਤੁਹਾਡੇ ਪਿਆਰ ਦੇ ਵਿੱਚ ਪੈ ਗਏ ਆ, ਹੁਣ ਤਾਂ ਆਪਣੀ ਇੱਕ ਜਿੰਦੜੀ ਹੈ।
ਜੀ ਜੀ, ਹੂੰ
ਫਿਰ ਉਹ ਸੌਖੀ ਕਮਾਈ ਦਾ ਰਸਤਾ ਉਹਨਾਂ ਨੂੰ ਸੁਝਾਉਂਦੇ ਨੇ ਤੇ ਉਹ ਇਹੀ ਹੁੰਦਾ ਕਿ ਉਹਨਾਂ ਨੂੰ ਹਿਊਮਨ ਸੈਕਸ ਟ੍ਰੈਫਿਕਿੰਗ ਦੇ ਵਿੱਚ ਪਾ ਦਿੱਤਾ ਜਾਂਦਾ, ਇਸ ਦਲਦਲ ਦੇ ਵਿੱਚ ਧਕੇਲ ਦਿੱਤਾ ਜਾਂਦਾ।
ਜੀ ਜੀ।
ਅਕਸਰ ਆਪਾਂ ਸੋਚਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਕੁੜੀਆਂ ਸੇਫ ਨਹੀਂ, ਕੁਝ ਵੀ ਹੋ ਸਕਦਾ, ਪਰ ਹੁਣ Canada ਦੇ ਵਿੱਚ ਜੋ ਹੋ ਰਿਹਾ ਹੈ ਕੁੜੀਆਂ ਦੇ ਨਾਲ, ਖਾਸ ਤੌਰ ਤੇ ਜੋ ਆਪਣੇ ਪੰਜਾਬ ਦੀਆਂ ਕੁੜੀਆਂ ਨੇ ਜਾਂ ਆਪਣੇ ਭਾਰਤ ਦੇਸ਼ ਦੀਆਂ ਕੁੜੀਆਂ ਨੇ, ਉਹਨਾਂ ਨੂੰ ਟਾਰਗੇਟ ਕਰਕੇ ਇਹ ਚੀਜ਼ ਬਣਾਈ ਜਾਂਦੀ ਆ, ਕਿਉਂਕਿ ਜਿਹੜੇ ਮਾਈਗ੍ਰੈਂਟਸ ਹੁੰਦੇ ਨੇ ਉਹ ਸਭ ਤੋਂ ਈਜ਼ੀ ਟਾਰਗੇਟ ਹੁੰਦੇ ਨੇ ਇਹੋ ਜਿਹੇ ਵਹਿਸ਼ੀ ਦਰਿੰਦਿਆਂ ਦੇ ਲਈ ਕਿ ਉਹਨਾਂ ਨੂੰ ਈਜ਼ੀ ਕਮਾਈ ਦਾ ਬਹਾਨਾ ਦੇ ਕੇ।
ਹੂੰ
ਦੇਖੋ, ਇਹ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚੋਂ ਜਦੋਂ ਬੱਚਾ ਆਉਂਦਾ, ਉਹ ਇਕੱਲਾ ਨਹੀਂ ਆਉਂਦਾ, ਨਾਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਲੈ ਕੇ ਆਉਂਦਾ, ਪਰਿਵਾਰਕ ਜ਼ਿੰਮੇਵਾਰੀਆਂ, ਕਰਜ਼ਿਆਂ ਦੀ ਗੱਲ ਹੁੰਦੀ ਹੈ, ਜਾਂ ਮੰਨ ਲਓ ਕਿਸੇ ਦਾ ਕੋਈ ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਹੈ, ਉਹਦੇ ਇਲਾਜ ਲਈ ਪੈਸੇ ਦੀ ਲੋੜ ਹੁੰਦੀ ਹੈ। ਸਭ ਤੋਂ ਵੱਡੀ ਗੱਲ, ਸਭ ਤੋਂ ਮੇਨ ਜਿਹੜਾ ਕਾਰਨ ਇੱਥੇ ਆਉਣ ਦਾ ਕਿ ਚੰਗਾ ਫਿਊਚਰ ਬਣਾਉਣਾ ਹੁੰਦਾ ਹੈ, ਕਰਜ਼ਾ ਮੋਟਾ ਚੱਕਿਆ ਹੁੰਦਾ ਹੈ, ਪੈਸੇ ਵਾਪਸ ਕਰਨੇ ਹੁੰਦੇ ਨੇ, ਤਾਂ ਸਭ ਤੋਂ ਈਜ਼ੀ ਵੇ ਹੁੰਦਾ ਆ ਕਿ ਤੁਸੀਂ ਇਸ ਗਲਤ ਕੰਮ ਦੇ ਵਿੱਚ ਸ਼ਾਮਿਲ ਹੋ ਜਾਵੋ, ਜਿਹਦੇ ਕਰਕੇ ਇੰਨੀਆਂ ਕੁੜੀਆਂ ਐਕਸਪਲੋਇਟ ਹੁੰਦੀਆਂ। ਪਿਛਲੇ ਕੁਝ ਸਾਲਾਂ ਦੀ ਜੇ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਤੱਕ ਪੰਜ ਹਜ਼ਾਰ ਮਾਮਲੇ ਜੋ ਨੇ ਉਹ ਸਿਰਫ ਰਿਪੋਰਟ ਰਿਪੋਰਟ ਹੋਏ।
ਜੀ। ਪ੍ਰਦੀਪ ਜੀ, ਇੱਥੇ ਮੈਂ ਤੁਹਾਨੂੰ ਟੋਕਣਾ ਚਾਹੂੰਗਾ, ਅੱਗੇ ਆਪਾਂ ਕੁਐਸਚਨ ਲੈਂਦੇ ਆ ਕਿ ਕਿਹੜੇ ਹੋਰ ਅਜਿਹੇ ਤਰੀਕੇ ਨੇ ਜਿਨ੍ਹਾਂ ਦੇ ਕਰਕੇ ਕੁੜੀਆਂ ਨੇ ਜੋ ਉਹ ਇਹਨਾਂ ਵਹਿਸ਼ੀ ਦਰਿੰਦਿਆਂ ਦੇ ਚੱਕਰਾਂ ਦੇ ਵਿੱਚ ਫਸ ਰਹੀਆਂ ਨੇ, ਜਾਲ ਦੇ ਵਿੱਚ ਫਸ ਰਹੀਆਂ ਨੇ? ਉਹ ਜ਼ਰੂਰ ਦੱਸੋ।
ਹੋਰ ਹੋਰ ਬਹੁਤ ਤਰੀਕੇ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਿਆਰ ਦਾ ਜਾਲ ਸਭ ਤੋਂ ਸੌਖਾ ਇਹੀ ਹੈ।
ਹੂੰ ਹੂੰ ਜੀ ਹੂੰ
ਕਈ ਵਾਰੀ ਤਾਂ ਕੁੜੀਆਂ ਦੀ ਵੀ ਗਲਤੀ ਹੁੰਦੀ ਹੈ, ਕੁੜੀਆਂ ਐਸੇ ਸ਼ਖਸ ਦੀ ਭਾਲ ਵੀ ਕਰਦੀਆਂ ਨੇ, ਬਹੁਤ ਸਾਰੀਆਂ ਕੁੜੀਆਂ ਐਸੀਆਂ ਹੁੰਦੀਆਂ ਕਿ ਸਾਨੂੰ ਖਰਚਾ ਨਾ ਕਰਨਾ ਪਵੇ, ਮੁੰਡਾ ਖਰਚਾ ਕਰੇ, ਅਸੀਂ ਆਪਣੀ ਲਾਈਫ ਈਜ਼ੀਲੀ ਉੱਥੇ ਜੀਏ, ਆਪਣੇ ਪਰਿਵਾਰ ਦੇ ਵਿੱਚ ਜੋ ਸਾਡੀ ਕਮਾਈ ਆ ਅਸੀਂ ਭੇਜੀ।
ਜੀ ਜੀ ਜੀ, ਹੂੰ ਜੀ, ਜੀ।
ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ।
ਹੂੰ
ਦੂਜੀ, ਜਿਹੜੀਆਂ ਵਿਆਹ ਕਰਾ ਲੈਂਦੀਆਂ, ਕਈ ਵਾਰੀ ਫੈਮਿਲੀ ਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੇ ਬੱਚੇ ਨੇ ਬਾਹਰ ਕਿਸੇ ਦੇ ਨਾਲ ਵਿਆਹ ਵੀ ਕਰਾ ਲਿਆ।
ਹੂੰ ਜੀ।
ਉਹ ਇਹੀ ਕਾਰਨ ਹੁੰਦੇ ਆ ਕਿ ਨਾਲ ਰਹਿਣ ਦੇ ਲਈ।
ਹੂੰ
ਬਾਅਦ ਚੋਂ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਤੇਤੀ ਹਜ਼ਾਰ ਪੰਜ ਸੌ ਇੱਕੀ ਜਿਹੜੇ ਮਾਮਲੇ ਆਏ ਨੇ ਪਿਛਲੇ ਸਾਲਾਂ ਦੇ ਵਿੱਚ, ਕੱਲੇ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਉਹ ਇੰਟੀਮੇਟ ਪਾਰਟਨਰ ਵੱਲੋਂ ਵਾਇਲੈਂਸ ਦੇ ਮਾਮਲੇ ਆਏ ਨੇ ਉਹਨਾਂ ਨੂੰ ਅਸੌਲਟ ਕਰਨ ਦੇ ਆਏ ਨੇ, ਮਾਰਦੇ ਕੁੱਟਦੇ ਵੀ ਨੇ ਤੇ ਬਾਅਦ ਚੋਂ ਗਲਤ ਕੰਮਾਂ ਦੇ ਵਿੱਚ, ਹਿਊਮਨ ਟ੍ਰੈਫਿਕਿੰਗ ਦੇ ਵਿੱਚ ਵੀ ਉਹਨਾਂ ਨੂੰ ਪਾ ਦਿੰਦੇ ਨੇ।
ਹੂੰ ਜੀ, ਜੀ, ਜੀ।
ਹੁਣ ਹਾਲ ਹੀ ਦੇ ਵਿੱਚ ਲੁਧਿਆਣੇ ਦਾ ਇੱਕ ਕੇਸ ਆਇਆ ਸੀ, ਉਹਨਾਂ ਦਾ ਬੇਟਾ ਹੀ ਗਾਇਬ ਹੋ ਗਿਆ।
ਜੀ।
ਇੱਥੇ ਕੁੜੀ ਦਾ ਦੋਸ਼ ਕੱਢਿਆ ਜਾ ਰਿਹਾ, ਕੁੜੀ ਮੁੰਡੇ ਨੂੰ ਮਿਲੀ ਬਾਹਰ ਹੀ, ਆਪਣੀ ਸਾਰੀ ਪੂੰਜੀ ਲਾ ਕੇ ਉਹਨਾਂ ਨੇ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਕੁੜੀ ਜੋ ਸੀ ਉਸਨੇ ਵਿਆਹ ਕਰਾ ਲਿਆ, ਉਸ ਤੋਂ ਬਾਅਦ ਮੁੰਡਾ ਗਾਇਬ ਹੋ ਗਿਆ, ਹੁਣ ਘਰ ਵਾਲਿਆਂ ਦਾ ਫੋਨ ਨਹੀਂ ਚੱਕ ਰਹੀ।
ਹੂੰ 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 ਬਿਲਕੁਲ
ਤਾਂ ਐਸੇ ਕੇਸਿਸ ਵੀ ਨੇ ਜਿੱਥੇ ਮੁੰਡਿਆਂ ਦੇ ਨਾਲ ਵੀ ਧੱਕਾ ਹੋ ਜਾਂਦਾ।
ਜੀ। ਮੈਂ ਉਹੀ ਉਹਦੇ ਉੱਤੇ ਆਉਂਦਾ ਕਿ ਕੋਈ ਅਜਿਹੀਆਂ ਕੁੜੀਆਂ ਵੀ ਨੇ ਜੋ ਮੁੰਡਿਆਂ ਨੂੰ ਫਸਾਉਂਦੀਆਂ ਨੇ?
ਬਹੁਤ ਨੇ ਜੀ। ਦੇਖੋ, ਬਾਹਰ ਜਾਣ ਦਾ ਲਾਲਚ ਹੈ ਜਿਹੜਾ, ਉਹ ਹਰ ਕਿਸੇ ਨੂੰ ਡੰਗ ਮਾਰਦਾ ਹੀ ਮਾਰਦਾ।
ਜੀ।
Canada ਦੇ ਵਿੱਚ ਜਦੋਂ ਬੱਚਾ ਆਉਣਾ ਚਾਹੁੰਦਾ, ਉਹ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਂਦਾ।
ਹੂੰ
ਹੁੰਦਾ ਕੀ ਹੈ?
ਬਿਲਕੁਲ।
ਹੁੰਦਾ ਇਹ ਹੈ ਕਿ ਜਿਹੜੀਆਂ ਇੱਥੇ ਕੁੜੀਆਂ ਨੇ, ਉਹ ਪੈਸੇ ਕਮਾਉਣ ਦੇ ਲਈ ਕਈ ਵਾਰੀ ਆਪਣੇ ਫੈਮਿਲੀ ਮੈਂਬਰਸ ਨੂੰ ਇਨਵੋਲਵ ਕਰਦੀਆਂ ਨੇ, ਤੇ ਉਸ ਤੋਂ ਬਾਅਦ ਇੰਡੀਆ ਦੇ ਵਿੱਚ ਜੋ ਨੇ ਉਹ ਬਹੁਤ ਸਾਰੇ ਲੋਕਾਂ ਦੇ ਸੰਪਰਕ ਵਿੱਚ ਆਉਂਦੀਆਂ ਨੇ, ਉਹਨਾਂ ਤੋਂ ਪੈਸੇ ਮੰਗਾਉਂਦੀਆਂ ਨੇ, ਅਸੀਂ ਵਿਆਹ ਕਰਾਂਗੇ, ਅਸੀਂ ਤੁਹਾਡੇ ਪੇਪਰ ਭੇਜਾਂਗੇ।
ਹੂੰ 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 ਹੂੰ
ਬਾਅਦ ਦੇ ਵਿੱਚ ਉਹ ਮੁੰਡਾ ਕਿਸ ਤਰ੍ਹਾਂ ਮੁੰਡਾ ਵੀ ਕਿਸ ਤਰ੍ਹਾਂ ਐਕਸਪਲੋਇਟ ਹੁੰਦਾ, ਉਹਨਾਂ ਦੀ ਫੈਮਿਲੀ ਵੀ।
ਹੂੰ
ਇੱਕ ਕੇਸ ਆਇਆ ਸੀ, ਦੋ ਮਾਵਾਂ ਧੀਆਂ ਸੀ, ਉਹਨਾਂ ਨੇ ਸੱਤ ਜਾਣਿਆਂ ਦਾ ਸੱਤ ਜਾਣਿਆਂ ਨਾਲ ਇਸੇ ਤਰ੍ਹਾਂ ਦੀ ਧੋਖਾਧੜੀ ਕੀਤੀ।
ਹੂੰ ਜੀ ਜੀ।
ਖੈਰ, ਮਾਮਲੇ ਆਪਾਂ ਗੱਲਬਾਤ ਕਰ ਰਹੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਅਬਿਊਜ਼ ਹੁੰਦਾ ਹੈ Canada ਦੇ ਵਿੱਚ।
ਹੂੰ ਹੂੰ
ਆਪਾਂ ਧੀਆਂ ਤੇ ਆਉਂਦੇ ਆ ਕਿ ਧੀਆਂ ਦੇ ਨਾਲ ਕਿੱਦਾਂ ਅਬਿਊਜ਼ ਹੁੰਦਾ ਹੈ, ਅਸੌਲਟ ਹੁੰਦਾ ਹੈ।
ਜੀ। ਹੂੰ ਹੂੰ ਹੂੰ
ਹੁਣ ਇਹਨਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਦੱਸੀਏ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਮਾਮਲੇ ਐਡ ਹੋਏ ਨੇ, ਘੱਟੋ ਘੱਟ ਛੇ ਸੌ ਬੱਤੀ ਹਿਊਮਨ ਟ੍ਰੈਫਿਕਿੰਗ ਦੇ ਮਾਮਲੇ ਐਡ ਔਨ ਹੋਏ ਨੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਪੰਜ ਹਜ਼ਾਰ ਦੱਸੇ ਸੀ, ਉਹ ਪਿਛਲੇ ਕੁਝ ਸਾਲਾਂ ਦੇ ਸੀ।
ਹੂੰ ਹੂੰ ਜੀ ਬਿਲਕੁਲ। ਹੂੰ
ਤੇ ਤਰਾਨਵੇਂ ਪਰਸੈਂਟ ਇੱਥੇ ਔਰਤਾਂ ਤੇ ਕੁੜੀਆਂ ਸ਼ਿਕਾਰ ਹੁੰਦੀਆਂ ਨੇ, ਜਿਨ੍ਹਾਂ ਦੀ ਉਮਰ ਜਿਹੜੀ ਹੈ ਉਹ ਮੋਸਟਲੀ ਸਤਾਰਾਂ ਤੋਂ ਪੱਚੀ ਸਾਲ ਦੇ ਵਿੱਚ ਹੁੰਦੀ ਹੈ।
ਹੂੰ ਹੂੰ ਜੀ।
ਤਾਂ ਖਾਸ ਤੌਰ ਤੇ ਉਹੀ ਬੱਚੇ ਨੇ ਜਿਹੜੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਪੜ੍ਹ ਰਹੇ ਨੇ, ਤੇ ਐਸੇ ਹੈਵਾਨ ਜਿਹੜੇ ਹੁੰਦੇ ਨੇ ਉਹ ਉਹਨਾਂ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ।
ਹੂੰ ਹੂੰ ਹੂੰ
ਹੁਣ ਤੁਹਾਨੂੰ ਦੱਸ ਦਈਏ ਕਿ ਚਾਈਲਡ ਪੋਰਨੋਗ੍ਰਾਫੀ ਹੈ ਜਿਹੜੀ, ਉਹਦੇ ਮਾਮਲੇ ਵੀ ਵਧੇ ਨੇ ਇੱਥੇ।
ਹੂੰ ਜੀ। ਹੂੰ ਓਕੇ ਜੀ
ਦੋ ਹਜ਼ਾਰ ਤੇਈ ਦੇ ਵਿੱਚ ਚੁਰੰਜਾ ਪਰਸੈਂਟ ਤੱਕ ਇਹ ਮਾਮਲਿਆਂ ਦੇ ਵਿੱਚ ਵਾਧਾ ਵੇਖਿਆ ਗਿਆ।
ਹੂੰ
ਹਾਲਾਂਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਘਾਟਾ ਵੀ ਵੇਖਣ ਨੂੰ ਮਿਲਿਆ ਕਿ ਇਹ ਮਾਮਲੇ ਘਟ ਗਏ, ਪਰ ਜਦੋਂ ਬਹੁਤ ਸਾਰੀਆਂ ਵੈਬਸਾਈਟਸ ਤੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਖਾਸ ਤੌਰ ਤੇ ਐਨ ਆਰ ਆਈ ਕਰਕੇ ਲਿਖੀਆਂ ਹੁੰਦੀਆਂ ਨੇ ਉਹ ਮਿਲਦੀਆਂ ਨੇ।
ਹੂੰ ਜੀ ਜੀ। ਹੂੰ ਹੂੰ ਹੂੰ
ਉਹ ਇੱਥੋਂ ਹੀ ਜਾਂਦੀਆਂ ਵੀਡੀਓਜ਼, ਹੋਰ ਕਿੱਥੋਂ ਜਾਂਦੀਆਂ?
ਹੂੰ ਹੂੰ ਹੂੰ
ਉਹ ਐਕਸਪਲੋਇਟ ਕਰਨ ਵਾਲੇ ਹੀ ਹੁੰਦੇ ਨੇ, ਉਹ ਐਸੇ ਦਰਿੰਦੇ ਹੀ ਹੁੰਦੇ ਨੇ।
ਹੂੰ ਹੂੰ
ਉਹ ਕਿਉਂ ਕਰਦੇ ਨੇ? ਹੁਣ ਇਸੇ ਤਰ੍ਹਾਂ ਦੇ ਨਾਲ ਤੁਹਾਨੂੰ ਹੋਰ ਵੀ ਜੋ ਵਿਸ਼ੇ ਨੇ ਉਹਨਾਂ ਤੇ ਵੀ ਚਰਚਾ ਕਰਾਂਗੇ।
ਹੂੰ ਜੀ ਜੀ ਜੀ।
ਬਹੁਤ ਵਾਰੀ ਜਿਹੜੇ ਲੋਕ ਨੇ,
ਸੋ ਜੇਕਰ ਗੱਲ ਕਰੀਏ ਕੁੜੀਆਂ ਕਿਵੇਂ ਐਕਸਪਲੋਇਟ ਹੋ ਰਹੀਆਂ ਨੇ, ਕਿਵੇਂ ਸ਼ਿਕਾਰ ਬਣ ਰਹੀਆਂ ਨੇ, ਕੋਈ ਕੰਮ ਨਾ ਮਿਲਣ ਕਰਕੇ ਜਾਂ ਜਿਹੜੀਆਂ ਕੁੜੀਆਂ ਇੰਡੀਆ ਤੋਂ ਆਉਂਦੀਆਂ, ਪੰਜਾਬ ਤੋਂ ਆਉਂਦੀਆਂ ਨੇ, ਉਹ ਕਿਵੇਂ ਸ਼ਿਕਾਰ ਬਣ ਰਹੀਆਂ ਨੇ ਇੱਥੇ ਇੰਡੀਆ- ਅ, Canada ਦੇ ਵਿੱਚ ਰਹਿ ਕੇ, ਉਹ ਕਿਵੇਂ ਉਹਨਾਂ ਦਾ ਜੋ ਹੈ ਯੂਜ਼ ਕੀਤਾ ਜਾ ਰਿਹਾ ਉੱਥੇ, ਮਿਸਯੂਜ਼ ਹੋ ਰਹੀਆਂ ਨੇ, ਉਹ ਥੋੜ੍ਹਾ ਚਾਨਣਾ ਪਾਓ ਉਸ ਚੀਜ਼ ਦੇ।
ਜੀ ਦੇਖੋ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਵਿਆਹ ਨਕਲੀ ਵਿਆਹ ਕਹਿ ਲਓ, ਅਸਲੀ ਵਿਆਹ ਕਹਿ ਲਓ, ਕੁੜੀ ਵੱਲੋਂ ਅਸਲੀ ਵਿਆਹ ਹੋ ਸਕਦਾ, ਪਰ ਮੁੰਡੇ ਦੇ ਮਨ 'ਚ ਕੀ ਆ ਤੁਸੀਂ ਨਹੀਂ ਜਾਣ ਸਕਦੇ।
ਹੂੰ ਜੀ। ਹੂੰ। ਜੀ। ਜੀ ਬਿਲਕੁਲ।
ਜ਼ਿਆਦਾਤਰ ਪਾਰਟਨਰ ਹੀ ਐਕਸਪਲੋਇਟ ਕਰਦੇ ਆ ਆਪਣੇ ਪਾਰਟਨਰਸ ਨੂੰ, ਹਿਊਮਨ ਟ੍ਰੈਫਿਕਿੰਗ ਦੇ ਵਿੱਚ ਪਾਉਂਦੇ ਆ, ਮਾਰ ਕੁੱਟ ਕਰਦੇ ਆ।
ਹੂੰ। ਜੀ। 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 ਹੂੰ।
ਹੁਣ ਇਹ ਵੀ ਜਿਹੜਾ ਮਸਲਾ ਸੀਗਾ ਆਪਾਂ ਪਹਿਲਾਂ ਡਿਸਕਸ ਕੀਤਾ
ਹੂੰ। ਕੀ ਕੋਈ ਅਨਇੰਪਲੋਇਡ ਕੁੜੀਆਂ ਜਿਵੇਂ ਕੰਮ ਨਹੀਂ ਮਿਲ ਮਿਲ ਰਿਹਾ ਜਾਂ ਫਿਰ ਉਸ ਤਰੀਕੇ ਦੇ ਨਾਲ ਉਹ ਉਸ ਤਰੀਕੇ ਦੇ ਲੋਕਾਂ ਦੇ ਸੰਪਰਕ ਵਿੱਚ ਆਉਂਦੀਆਂ ਨੇ?
ਜੀ, ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ। ਬਿਲਕੁਲ ਬਿਲਕੁਲ, ਬਹੁਤ ਸਾਰੇ ਲੋਕ ਕੰਮ ਦਿਵਾਉਣ ਦੇ ਬਹਾਨੇ ਉਹ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਲੈ ਆਉਂਦੇ ਨੇ ਕਿ ਈਜ਼ੀ ਵੇ ਹੈ ਕਮਾਈ ਦਾ ਤੇ ਇਹਦੇ ਨਾਲ ਤੁਹਾਡਾ ਖਰਚਾ ਆਸਾਨੀ ਨਾਲ ਚੱਲੇਗਾ।
ਜੀ। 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 ਹੂੰ। ਹੂੰ।
ਬਹੁਤ ਲੋਕ ਕੁੜੀਆਂ ਨੂੰ ਜਾਣਬੁੱਝ ਕੇ ਬਲੈਕਮੇਲਿੰਗ ਦੇ ਵਿੱਚ ਵੀ ਪਾਉਂਦੇ ਨੇ।
ਓਕੇ।
ਦੇਖੋ, ਕੁੜੀਆਂ ਨੂੰ ਵੀ ਇੱਥੇ ਸਮਝਣ ਦੀ ਲੋੜ ਹੈ, ਇੱਕ ਮਨੋਵਿਗਿਆਨਤਾ ਹੈ।
ਹੂੰ। ਹੂੰ।
ਕੁੜੀਆਂ ਜਿਹੜੀਆਂ ਹੁੰਦੀਆਂ ਉਹ ਵਲਨੇਬਲ ਕਦੋਂ ਹੁੰਦੀਆਂ?
ਹੂੰ।
ਜਦੋਂ ਉਹਨਾਂ ਨੂੰ ਕੋਈ ਭਰੋਸਾ ਕਰਨ ਵਾਲਾ ਸ਼ਖਸ ਮਿਲਦਾ, ਖਾਸ ਤੌਰ ਤੇ ਜੇ ਉਹ ਤੁਹਾਡੀ ਜਾਣ ਪਛਾਣ ਦਾ ਹੋ ਜੇ, ਕੋਈ ਪੰਜਾਬੀ ਹੋ ਜੇ।
ਹੂੰ। ਬਿਲਕੁਲ। ਹੂੰ।
ਹੁਣ ਆ ਜਿਹੜਾ ਆਪਾਂ ਤਜਿੰਦਰ ਢਿੱਲੋਂ ਦਾ ਕੇਸ ਪੜ੍ਹਿਆ, ਇਹ ਵੀ ਤਾਂ ਪੰਜਾਬੀ ਸ਼ਖਸ ਹੀ ਸੀ, ਉਹਦੀ ਦਿੱਖ, ਉਹਦਾ ਰੂਪ, ਉਹ ਕਹਿੰਦਾ ਵੀ ਮੇਰੇ ਤੇ ਭਰੋਸਾ ਕੀਤਾ ਜਾ ਸਕਦਾ, ਉਸ ਨੂੰ ਵੇਖ ਕੇ ਲੱਗਦਾ।
ਜੀ ਬਿਲਕੁਲ। ਬਿਲਕੁਲ। ਹੂੰ। ਹੂੰ। ਜੀ ਬਿਲਕੁਲ। ਹੂੰ।
ਪਰ ਕੌਣ ਕਹਿ ਸਕਦਾ ਕਿ ਉਸ ਦੀ ਵੇਸ਼ਭੂਸ਼ਾ ਹੀ ਕਾਫੀ ਨਹੀਂ ਹੈ, ਉਹਦੇ ਅੰਦਰ ਇੱਕ ਹੈਵਾਨ ਛੁਪਿਆ ਹੋਇਆ।
ਹੂੰ। ਬਿਲਕੁਲ। ਹੂੰ। ਹੂੰ।
ਐਸਾ ਹੀ ਇੱਕ ਕੇਸ ਹੈ, ਇੱਕ ਅਠੱਤਰ ਸਾਲ ਦਾ ਸਿੱਖ ਆਦਮੀ ਸੀ, ਉਹਨੇ ਪਾਰਕ ਦੇ ਵਿੱਚ ਇੱਕ ਬਾਰਾਂ ਸਾਲ ਦੀ ਕੁੜੀ ਨੂੰ ਘੱਟੋ ਘੱਟ ਤਿੰਨ ਵਾਰੀ ਸੈਕਸ਼ੂਅਲੀ ਅਸੌਲਟ ਕੀਤਾ।
ਹੂੰ। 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 ਹੂੰ।
ਤਿੰਨ ਵਾਰੀ ਜੋ ਹੈ ਉਹ ਰਿਕਾਰਡ ਦੇ ਵਿੱਚ ਹੈ।
ਹੂੰ।
ਖੈਰ ਉਸ ਤੋਂ ਬਾਅਦ ਪਤਾ ਲੱਗ ਗਿਆ, ਗ੍ਰਿਫਤਾਰੀ ਸੀ।
ਹੂੰ।
ਪੰਜਾਬੀ ਕਮਿਊਨਿਟੀ ਦਾ ਹੀ ਉਹ ਸ਼ਖਸ ਸੀਗਾ। ਖੈਰ ਮੈਂ ਬਹੁਤੇ ਨਾਵਾਂ ਦੀ ਡਿਟੇਲ 'ਚ ਨਹੀਂ ਜਾਊਂਗਾ।
ਹੂੰ। ਹੂੰ।
ਇਸੇ ਤਰ੍ਹਾਂ ਦੇ ਨਾਲ ਅਰਸ਼ਦੀਪ ਸਿੰਘ ਹੈ ਬਰੈਂਪਟਨ ਦੇ ਵਿੱਚ, ਉਹਨਾਂ ਵੱਲੋਂ ਵੀ ਲੜਕੀਆਂ ਨੂੰ ਰਾਈਡ ਸ਼ੇਅਰ ਡਰਾਈਵਰ ਬਣ ਕੇ ਉਹਨਾਂ ਨੂੰ ਅਸੌਲਟ ਕੀਤਾ ਗਿਆ।
ਹੂੰ। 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 ਓਕੇ। ਹੂੰ।
ਘੱਟੋ ਘੱਟ ਤੁਸੀਂ ਲਾ ਲਓ ਵੀ ਕਾਫੀ ਜ਼ਿਆਦਾ ਕੇਸਿਸ ਉਹਨਾਂ ਦੇ, ਘੱਟੋ ਘੱਟ ਤਿੰਨ ਤੋਂ ਚਾਰ ਕੇਸ ਤੋਂ ਜ਼ਿਆਦਾ ਉਹਨਾਂ ਤੇ ਰਿਪੋਰਟਸ ਹੋਈਆਂ, ਫੇਰ ਕਿਤੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ। ਹੂੰ।
ਇਸੇ ਤਰ੍ਹਾਂ ਦੇ ਨਾਲ ਯੁਵਰਾਜ ਸਿੰਘ ਸੀ, ਬਾਈ ਸਾਲ ਦੇ ਇੱਕ ਨੌਜਵਾਨ, ਸਿੱਖ ਨੌਜਵਾਨ, ਪੰਜਾਬੀ ਨੌਜਵਾਨ, ਮਾਫ ਕਰਨਾ ਮੈਂ ਕਰੈਕਟ ਕਰਾਂਗਾ, ਪੰਜਾਬੀ ਨੌਜਵਾਨ, ਉਹ ਹੋਟਲ ਦੇ ਵਿੱਚ ਫੜੇ ਜਾਂਦੇ ਆ
ਜੀ। ਹੂੰ। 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 ਜੀ ਬਿਲਕੁਲ ਬਿਲਕੁਲ। ਜੀ। ਹੂੰ।
ਘੱਟੋ ਘੱਟ ਛੇ ਨਾਬਾਲਗ ਕੁੜੀਆਂ ਦੇ ਨਾਲ।
ਜੀ।
ਹੁਣ ਤੁਸੀਂ ਦੱਸੋ ਵੀ ਨਾਬਾਲਗ ਕੁੜੀਆਂ ਨੂੰ ਹੋਟਲ ਦੇ ਵਿੱਚ ਬੁਲਾ ਕੇ ਕਿਹੜੀ ਮਦਦ, ਕਿਹੜਾ ਫੇਵਰ ਕੀਤਾ ਜਾ ਰਿਹਾ ਸੀ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਟਰੈਪ ਦੇ ਵਿੱਚ ਫਸਾਇਆ ਜਾਂਦਾ।
ਹੂੰ। ਜੀ ਬਿਲਕੁਲ। ਹੂੰ।
ਅੱਛਾ, ਇੱਕ ਮਾਮਲਾ ਜਿਹੜਾ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ, ਕੈਨੇਡਾ ਤੋਂ ਜਿਹਦਾ ਸੇਕ ਹੁਣ ਪੰਜਾਬ ਤੇ ਵੀ ਪਹੁੰਚ ਰਿਹਾ, ਉਹ ਹੈ ਸ਼ੂਗਰ ਡੈਡੀ।
ਹੂੰ। ਜੀ। ਜੀ। ਜੀ।
ਸ਼ੂਗਰ ਡੈਡੀ ਦਾ ਜਿਹੜਾ ਕਨਸੈਪਟ ਹੈ ਉਹ ਕੈਨੇਡਾ ਤੋਂ ਸ਼ੁਰੂ ਹੋਇਆ।
ਹੂੰ। ਹੂੰ।
ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਸੀਗਾ ਕਿ ਕੁੜੀਆਂ ਭਾਲਦੀਆਂ ਇੱਥੇ ਚੰਗੇ ਮੋਟੇ ਤਕੜੇ ਅਮੀਰ ਲੋਕਾਂ ਨੂੰ, ਜਿਨ੍ਹਾਂ ਦਾ ਕੰਮ ਵਧੀਆ ਜਾਂ ਚੰਗੀਆਂ ਜੌਬਸ ਕਰਦੇ ਨੇ, ਅੱਛੇ ਥਾਂ ਲੱਗੇ ਹੋਏ ਨੇ, ਜਿਨ੍ਹਾਂ ਦਾ ਗੁਜ਼ਾਰਾ ਵਧੀਆ ਚੱਲਦਾ ਹੈ, ਆਪਣੇ ਘਰ ਨੇ, ਜਾਂ ਫਿਰ ਇਹ ਕਿ ਆਪਣਾ ਘਰ ਹੈਗਾ, ਆਪਣੇ ਖਰਚੇ ਉਹ ਕੱਢ ਰਿਹਾ, ਨਾਲ ਕੁੜੀ ਦੇ ਖਰਚੇ ਵੀ ਕਢਾ ਸਕਦਾ।
ਹੂੰ। ਜੀ। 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 ਹੂੰ। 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 ਜੀ ਬਿਲਕੁਲ।
ਉਹਦੀ ਉਮਰ ਕੁੜੀਆਂ ਨੂੰ ਹੁਣ ਮੈਟਰ ਨਹੀਂ ਕਰਦੀ, ਉਹਦੀ ਉਮਰ ਪੰਜਾਹ ਪਲੱਸ ਵੀ ਹੋ ਸਕਦੀ ਹੈ, ਉਹ ਸੱਠ ਸਾਲ ਦਾ ਵੀ ਹੋ ਸਕਦਾ, ਉਹ ਸੱਤਰ ਸਾਲ ਦਾ ਵੀ ਹੋ ਸਕਦਾ।
ਹੂੰ। ਜੀ। ਹੂੰ। ਹੂੰ। ਹੂੰ।
ਹੁਣ ਕੁੜੀਆਂ ਨੂੰ ਚਾਹੀਦਾ ਕੀ ਹੈ?
ਹੂੰ।
ਕੁੜੀਆਂ ਨੂੰ ਉਹਨਾਂ ਨੂੰ ਜਿੱਥੇ ਰਹਿਣ ਦਾ ਗੁਜ਼ਾਰਾ ਹੋਵੇ, ਜਿੱਥੇ ਉਹਨਾਂ ਦੇ ਖਰਚੇ ਕੋਈ ਚੱਕ ਸਕੇ, ਐਸਾ ਸ਼ਖਸ ਚਾਹੀਦਾ।
ਜੀ ਜੀ ਬਿਲਕੁਲ।
ਉਹਨਾਂ ਨੂੰ ਉਮਰ ਤੋਂ ਕੋਈ ਮਤਲਬ ਨਹੀਂਗਾ।
ਹੂੰ ਹੂੰ
ਉੱਥੇ ਉਹ ਗਲਤ ਸੰਬੰਧ ਉਸ ਸ਼ਖਸ ਨਾਲ ਬਣਾਉਂਦੀਆਂ ਨੇ, ਗਲਤ ਰਿਲੇਸ਼ਨ ਦੇ ਵਿੱਚ ਆਉਂਦੀਆਂ ਨੇ।
ਹੂੰ
ਇਸ ਰਿਲੇਸ਼ਨ ਨੂੰ ਨਾਮ ਦੇ ਦਿੱਤਾ ਜਾਂਦਾ ਸ਼ੂਗਰ ਡੈਡੀ।
ਜੀ।
ਸੋਸ਼ਲ ਮੀਡੀਆ ਤੇ ਤੁਸੀਂ ਇਹ ਸਰਚ ਕਰੋ ਨਾ, ਤੁਹਾਨੂੰ ਬੜੀਆਂ ਤਸਵੀਰਾਂ ਇਦਾਂ ਦੀਆਂ ਮਿਲ ਜਾਣਗੀਆਂ।
ਹੂੰ
ਤੁਸੀਂ ਕਹਿਣਾ ਵੀ ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਵਿੱਚ ਬੇਮੇਲ ਜੋੜੀ ਕਹਿੰਦੇ ਆ, ਵੀ ਇਹ ਤਾਂ ਜੋੜੀ ਵੀ ਬੇਮੇਲ ਹੈ, ਇੱਕ ਦੀ ਉਮਰ ਬਹੁਤ ਜ਼ਿਆਦਾ, ਇੱਕ ਦੀ ਬਹੁਤ ਘੱਟ ਹੈ।
ਹੂੰ ਜੀ ਜੀ ਹੂੰ ਬਿਲਕੁਲ।
ਇੱਥੇ ਸ਼ੂਗਰ ਡੈਡੀ ਦੇ ਨਾਂ ਤੇ ਉਹਨੂੰ ਇੱਕ ਗੋਲਡਨ ਪਿਕਚਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਜਿਹਦਾ ਸੇਕ ਸਾਡੇ ਪੰਜਾਬ ਨੂੰ ਵੀ ਲੱਗ ਰਿਹਾ।
ਹੂੰ ਹੂੰ
ਪੰਜਾਬ ਦੇ ਵਿੱਚ ਵੀ ਹੁਣ ਜਿਹੜੀਆਂ ਕੁੜੀਆਂ ਨੇ ਉਹ ਵੱਡੇ ਉਮਰ ਦੇ ਲੋਕਾਂ ਦੇ ਸੰਪਰਕ ਵਿੱਚ ਆਉਂਦੀਆਂ।
ਹੂੰ ਹੂੰ
ਬੜੇ ਵਹਿਸ਼ੀ ਨੇ ਜਿਹੜੇ ਭੀੜ ਦੇ ਵਿੱਚ ਤੁਰੇ ਫਿਰਦੇ ਨੇ, ਕਿਤੇ ਵੀ ਮਿਲ ਸਕਦੇ ਨੇ, ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ, ਪਾਰਕਾਂ ਦੇ ਵਿੱਚ, ਮਾਲਸ ਦੇ ਵਿੱਚ, ਕਿਤੇ ਵੀ ਇਹ ਹੋ ਸਕਦੇ ਨੇ।
ਹੂੰ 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 ਜੀ।
ਤੁਹਾਡੇ ਸੰਪਰਕ ਵਿੱਚ ਆਉਂਦੇ ਨੇ, ਤੁਸੀਂ ਇਹਨਾਂ ਦੇ ਸੰਪਰਕ ਵਿੱਚ ਆਉਂਦੇ ਹੋ, ਤੇ ਕੁੜੀਆਂ ਫਿਰ ਐਸੇ ਲੋਕਾਂ ਤੋਂ ਜਾਣ ਕੇ ਵੀ ਐਕਸਪਲੋਇਟ ਹੁੰਦੀਆਂ, ਉਹਨਾਂ ਨੂੰ ਸ਼ੂਗਰ ਡੈਡੀ ਬਣਾ ਲੈਂਦੀਆਂ, ਕਿਉਂਕਿ ਖਰਚੇ ਚੱਕੇ ਜਾਂਦੇ ਨੇ, ਚੰਗੇ ਫੋਨ, ਚੰਗੀਆਂ ਚੀਜ਼ਾਂ, ਮਹਿੰਗੇ ਗਿਫਟ, ਇਹ ਸਾਰਾ ਕੁਝ ਉਹਨਾਂ ਨੂੰ ਸ਼ੂਗਰ ਡੈਡੀਆਂ ਤੋਂ ਮਿਲਦਾ।
ਹੂੰ ਜੀ। ਜੀ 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 ਹੂੰ ਹੂੰ ਕੀ ਪ੍ਰਦੀਪ ਜੀ, ਜੇਕਰ ਗੱਲ ਕਰੀਏ ਕਿ ਅਜਿਹਾ ਹੋਣ ਦੇ ਵਿੱਚ ਕੁੜੀਆਂ ਨੂੰ ਬਲੈਕਮੇਲ ਵੀ ਕੀਤਾ ਜਾਂਦਾ ਹੈ, ਨਾਲ ਦੀ ਨਾਲ ਜੇ ਕੋਈ ਕੁੜੀ ਬਲੈਕਮੇਲ ਨਹੀਂ ਹੋ ਰਹੀ, ਉਹਦਾ ਕਤਲ ਕਰਨ ਤੱਕ ਵੀ, ਅਜਿਹੀਆਂ ਕੁਝ ਸਾਡੇ ਨਾਲ ਘਟਨਾਵਾਂ ਤੁਸੀਂ ਸਾਂਝੀਆਂ ਕਰੋ।
ਬਿਲਕੁਲ ਜੀ, ਪਿਛਲੇ ਮਹੀਨੇ ਦੀ ਉਹ ਗੱਲ ਹੈ, ਦਸੰਬਰ ਦੀ, ਇੱਕ ਕੇਸ ਹੋਇਆ ਸੀ ਬਹੁਤ ਵੱਡਾ, ਹਿਮਾਂਸ਼ੀ ਖੁਰਾਨਾ ਕੇਸ, ਟੋਰਾਂਟੋ ਦਾ ਜੋ ਕੇਸ ਸੀ, ਤੇ ਸਸਪੈਕਟ ਇੱਕ ਮੁਸਲਿਮ ਲੜਕਾ ਸੀ।
ਹੂੰ ਹੂੰ ਜੀ, ਮੈਂ ਹਿਮਾਂਸ਼ੀ ਖੁਰਾਣਾ ਦੀ ਗੱਲ ਕਰ ਰਿਹਾ ਸੀ। ਜੀ। ਹੂੰ ਜੀ।
ਤਾਂ ਹਿਮਾਂਸ਼ੀ ਖੁਰਾਨਾ ਦੇ ਨਾਲ ਇਹ ਇੰਟੀਮੇਟ ਰਿਲੇਸ਼ਨ ਦੇ ਵਿੱਚ ਸੀ, ਤੇ ਉਸ ਦੌਰਾਨ ਹੁਣ ਜਾਂ ਤਾਂ ਕਹਿ ਲਓ ਵੀ ਕੁੜੀ ਨਹੀਂ ਰਾਜ਼ੀ ਹੋਣੀ ਗਲਤ ਕੰਮਾਂ ਦੇ ਲਈ, ਤੇ ਜਿੱਥੇ ਉਹ ਨਹੀਂ ਮੰਨੀ, ਉਹਨੇ ਕੰਪਰੋਮਾਈਜ਼ ਨਹੀਂ ਕੀਤਾ, ਉਹਦਾ ਕਤਲ ਕਰਤਾ।
ਹੂੰ ਜੀ। ਹੂੰ ਬਿਲਕੁਲ। ਜੀ। ਹੂੰ ਜੀ।
ਉਹਦੀ ਮਿਲੀ ਸਿਰਫ ਬਾਡੀ।
ਹੂੰ
ਹਲੇ ਸਿਰਫ ਇਸ ਕੇਸ ਦੀ ਜਾਂਚ ਚੱਲ ਰਹੀ ਹੈ। ਪਹਿਲਾ ਸਸਪੈਕਟ ਆ ਜਿਹੜਾ ਉਹ ਉਹਦਾ ਜਿਹੜਾ ਇੰਟੀਮੇਟ ਪਾਰਟਨਰ ਹੈ ਉਹ ਹੈ।
ਹੂੰ ਹੂੰ ਜੀ।
ਤਾਂ ਐਸੇ ਕੇਸ ਵੀ ਨੇ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਤਿੰਨ ਸਾਲ ਦੇ ਬੱਚੇ ਦੇ ਨਾਲ ਵੀ,
ਹੂੰ ਓ ਮਾਈ ਗੋਡ,
ਤਿੰਨ ਸਾਲ ਦਾ ਲੜਕਾ ਸੀ, ਉਹਦੇ ਨਾਲ ਵੀ ਇੱਕ ਸ਼ਖਸ ਵੱਲੋਂ ਸੈਕਸ਼ੂਅਲ ਅਸੌਲਟ ਕੀਤਾ ਗਿਆ।
ਹੂੰ
ਇਸੇ ਤਰ੍ਹਾਂ ਦਾ ਇੱਕ ਕੇਸ ਤੁਹਾਨੂੰ ਦੱਸ ਦਈਏ ਕਿ ਅਕਤੂਬਰ ਦੇ ਵਿੱਚ ਇੱਕ ਕੇਸ ਹੋਇਆ ਸੀ, ਜਿੱਥੇ ਕਿ ਲਿੰਕਨ ਪਾਰਕ ਦੇ ਵਿੱਚ ਇੱਕ ਲੜਕੀ ਦੀ ਲਾਸ਼ ਮਿਲੀ ਸੀ।
ਹੂੰ ਜੀ।
ਲੜਕੀ ਦਾ ਨਾਂ ਸੀ ਅਮਨਪ੍ਰੀਤ ਸੈਣੀ, ਤੇ ਉਹ ਵੀ ਇਹੀ ਕੇਸ ਸੀ ਕਿ ਕਿਸੇ ਦੇ ਨਾਲ ਤੁਸੀਂ ਇਨਵੋਲਵ ਹੋ ਜਾਂਦੇ ਹੋ ਤੇ ਦੋਸਤ ਬਣਾਉਂਦੇ ਹੋ, ਦੋਸਤ ਦੀ ਨੀਅਤ ਕੀ ਹੈ ਤੁਸੀਂ ਨਹੀਂ ਪਛਾਣਦੇ।
ਹੂੰ ਜੀ। ਹੂੰ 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 ਬਿਲਕੁਲ।
ਅੱਜ ਪੰਜਾਬ ਦੀਆਂ ਕੁੜੀਆਂ ਜਿਨ੍ਹਾਂ ਨੂੰ ਆਪਣੇ ਸਿਰ ਦੀ ਪੱਗ ਸਮਝਿਆ ਜਾਂਦਾ, ਘਰ ਦੀ ਇੱਜ਼ਤ ਸਮਝਿਆ ਜਾਂਦਾ, ਉਹ ਉਹਨਾਂ ਦੀ ਇੱਜ਼ਤ ਲੁੱਟੀ ਵੀ ਜਾ ਰਹੀ ਹੈ, ਉਹਨਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ।
ਹੂੰ ਹੂੰ ਜੀ। ਹਾਂ। ਹੂੰ
ਮਾਮਲਿਆਂ ਦੇ ਅੰਕੜੇ ਮੈਂ ਤੁਹਾਨੂੰ ਦੱਸੇ ਕਿ ਤਰਾਨਵੇਂ ਪਰਸੈਂਟ ਤਰਾਨਵੇਂ ਪਰਸੈਂਟ ਇਹ ਨੌਜਵਾਨ ਕੁੜੀਆਂ ਤੇ ਔਰਤਾਂ ਜਿਹੜੀਆਂ ਇੰਡੀਆ ਤੋਂ ਆਉਂਦੀਆਂ ਨੇ ਉਹ ਸ਼ਿਕਾਰ ਬਣਦੀਆਂ ਨੇ।
ਬਿਲਕੁਲ। ਹੂੰ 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 ਬਿਲਕੁਲ।
ਹੁਣ ਤੁਸੀਂ ਸੋਚੋ ਵੀ ਇਹ ਕਿੱਡਾ ਵੱਡਾ ਅੰਕੜਾ ਆ, ਤਰਾਨਵੇਂ ਪਰਸੈਂਟ।
ਜੀ। ਹੂੰ ਹੂੰ ਤੇ ਜੇਕਰ ਉਮਰ ਦੀ ਗੱਲ ਕਰੀਏ ਤਾਂ ਇਹ
ਉਮਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਤਾਰਾਂ ਤੋਂ ਬਾਈ ਜਾਂ ਪੱਚੀ ਸਾਲ ਤੱਕ ਦੀ ਉਹਨਾਂ ਦੀ ਉਮਰ ਹੁੰਦੀ ਹੈ, ਕਿਉਂਕਿ ਇਸ ਤੋਂ ਬਾਅਦ ਬੱਚਾ ਸਿਆਣਾ ਹੋਣ ਲੱਗ ਜਾਂਦਾ, ਉਹਨੂੰ ਗਲਤ ਸਹੀ ਦੀ ਪਛਾਣ ਹੋ ਜਾਂਦੀ ਹੈ।
ਹੂੰ ਜੀ ਜੀ ਹੂੰ ਬਿਲਕੁਲ।
ਤਾਂ ਬਹੁਤ ਲੋਕ ਇਨਵੋਲਵ ਨਹੀਂ ਵੀ ਹੁੰਦੇ ਜਿਹੜੇ ਸਿਆਣੇ ਹੋ ਜਾਂਦੇ ਨੇ, ਪਰ ਫਿਲਹਾਲ ਕਿਉਂਕਿ ਹਰ ਸਾਲ ਘੱਟੋ ਘੱਟ ਪੰਜ ਲੱਖ ਬੱਚਾ ਜਿਹੜਾ ਆ ਉਹ ਪੰਜਾਬ ਤੋਂ ਹੀ ਜਾਂਦਾ ਹੈ, ਪੰਜਾਬ ਤੋਂ ਹੀ ਜਾਂਦਾ ਹੈ।
ਹੂੰ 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 ਬਿਲਕੁਲ ਬਿਲਕੁਲ ਜੀ।
ਪੰਜ ਲੱਖ ਚੋਂ ਤੁਸੀਂ ਹਿਸਾਬ ਲਾ ਲਓ ਵੀ ਜੇ ਕੇਸਿਸ ਰਿਪੋਰਟ ਜਿਹੜੇ ਹੋਏ ਨੇ ਉਹ ਪੰਜ ਹਜ਼ਾਰ ਜਾਂ ਪੰਜ ਹਜ਼ਾਰ ਪਲੱਸ ਨੇ, ਪੰਜ ਹਜ਼ਾਰ ਛੇ ਸੌ ਕੁਛ ਕਹਿ ਲਓ, ਪੰਜ ਹਜ਼ਾਰ ਇਕਵੰਜਾ ਕਹਿ ਲਓ, ਜੇ ਉਹ ਤੁਸੀਂ ਦੇਖ ਲਓ ਵੀ ਕੋਈ ਵੀ ਅੰਕੜਾ ਹੋ ਸਕਦਾ ਹੈ।
ਹੂੰ ਹੂੰ ਜੀ। ਹੂੰ ਬਿਲਕੁਲ ਹੂੰ ਜੀ। ਹੂੰ ਹੂੰ ਬਿਲਕੁਲ।
ਜਿਹੜੇ ਰਿਪੋਰਟ ਹੀ ਨਹੀਂ ਹੁੰਦੇ,
ਬਿਲਕੁਲ ਜੀ।
ਜਿਹੜੇ ਕੇਸ ਉਹ ਨਹੀਂ ਰਿਪੋਰਟ ਹੁੰਦੇ, ਉਹਨਾਂ ਦਾ ਕੀ?
ਹੂੰ
ਹੁਣ ਉਹ ਰਿਪੋਰਟ ਕਿਉਂ ਨਹੀਂ ਹੁੰਦੇ?
ਜੀ ਬਿਲਕੁਲ।
ਸਭ ਤੋਂ ਵੱਡਾ ਡਰਾਵਾ ਜਿਹੜਾ ਦਿੱਤਾ ਜਾਂਦਾ ਹੈ, ਜਿਹੜੇ ਮਕਾਨ ਮਾਲਕ ਹੁੰਦੇ ਨੇ ਉਹ ਕਹਿੰਦੇ ਨੇ ਵੀ ਤੁਹਾਨੂੰ ਅਸੀਂ ਰਿਪੋਰਟ ਕਰਾ ਦਾਂਗੇ।
ਹੂੰ ਹੂੰ ਜੀ।
ਜਿਹੜੇ ਕੰਮ ਤੇ ਲੋਕ ਹੁੰਦੇ ਨੇ ਆਫਿਸਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਜਿਹੜੇ ਐਕਸਪਲੋਇਟ ਕਰਦੇ ਨੇ, ਉਹ ਕਹਿੰਦੇ ਵੀ ਤੁਹਾਨੂੰ ਅਸੀਂ ਇਲਜ਼ਾਮ ਲਾ ਕੇ ਕੋਈ ਤੁਹਾਨੂੰ ਰਿਪੋਰਟ ਕਰਾ ਦਾਂਗੇ।
ਹੂੰ ਜੀ ਹੂੰ ਜੀ।
ਸਭ ਤੋਂ ਵੱਡਾ ਡਰ ਜਿਹੜਾ ਆ ਉਹ ਇਹਨਾਂ ਨੌਜਵਾਨ ਕੁੜੀਆਂ ਦੇ ਵਿੱਚ ਉਹ ਡੈਪੋਟੇਸ਼ਨ ਦਾ ਹੀ ਆ, ਜਿਹਦੇ ਕਰਕੇ ਇਹ ਜਿਹੜੇ ਅੰਕੜੇ ਨੇ ਉਹ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ।
ਹੂੰ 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 ਹੂੰ
ਨਾਲ ਹੀ ਵੱਧ ਰਹੀ ਹੈ ਇਹਨਾਂ ਦੇ ਆਪਣਿਆਂ ਦੀ ਚਿੰਤਾ, ਨਾਲ ਹੀ ਸਾਨੂੰ ਵੀ ਵਧਾਉਣੀ ਚਾਹੀਦੀ ਹੈ ਉਹਨਾਂ ਦੀ ਚਿੰਤਾ।
ਹੂੰ ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੁੜੀਆਂ ਨੂੰ ਹੁਣ ਇੱਥੇ ਸਮਝਣਾ ਪਵੇਗਾ, ਜਿਹੜੀਆਂ ਨਵੀਆਂ ਆਈਆਂ ਨੇ, ਜਿਹੜੇ ਅੱਜ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਵੀ ਆਪਣੇ ਜੇ ਤੁਹਾਡੇ ਜਾਣ ਪਛਾਣ 'ਚ ਤੁਹਾਡਾ ਕੋਈ ਦੋਸਤ ਹੈ ਉਹਨਾਂ ਨਾਲ ਗੱਲ ਕਰੋ, ਉਹਨਾਂ ਦੀ ਕਾਉਂਸਲਿੰਗ ਕਰੋ, ਜਾਣੋ ਕਿ ਕਿਤੇ ਉਹ ਲਾਈਫ ਦੇ ਵਿੱਚ ਕੰਪਰੋਮਾਈਜ਼ ਕਰਕੇ ਜ਼ਿੰਦਗੀ ਹਾਰਨ ਵੱਲ ਤਾਂ ਨਹੀਂ ਜਾ ਰਹੇ, ਕਿਤੇ ਆਪਣੀ ਇੱਜ਼ਤ ਗਵਾਉਣ ਵੱਲ ਤਾਂ ਨਹੀਂ ਵਧ ਰਹੇ।
ਹੂੰ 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 ਹੂੰ
ਤਾਂ ਉਮੀਦ ਕਰਦੇ ਹਾਂ ਕਿ ਆਜ਼ਾਦ ਜੀ, ਅੱਜ ਦਾ ਜਿਹੜਾ ਮੁੱਦਾ ਆਪਾਂ ਕਾਫੀ ਹੱਦ ਤੱਕ ਜਿਹੜਾ ਆ ਉਹ ਸਾਂਝਾ ਕੀਤਾ ਆ, ਜਿੰਨਾ ਕੁ ਖੁੱਲ੍ਹ ਕੇ ਦੱਸਿਆ ਜਾ ਸਕਦਾ ਸੀ ਦੱਸਿਆ ਆ, ਤੇ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਤੱਕ ਆਪਣਾ ਸੰਦੇਸ਼, ਆਪਣੀ ਗੱਲ ਪਹੁੰਚ ਗਈ ਹੋਣੀ ਹੈ।
ਜੀ। ਬਿਲਕੁਲ। ਹੂੰ ਜੀ। ਹੂੰ
ਸੋ ਇਸੇ ਤਰ੍ਹਾਂ ਦੇ ਨਾਲ ਹੋਰ ਮੁੱਦਾ ਲੈ ਕੇ ਜਲਦੀ ਹਾਜ਼ਰ ਹੋਵਾਂਗੇ।
ਜੀ। ਸੋ ਬਹੁਤ ਬਹੁਤ ਮਿਹਰਬਾਨੀ ਸਰੋਤਿਓ, ਤੁਸੀਂ ਸਾਨੂੰ ਸੁਣਿਆ ਹੈ। ਉਸ ਚਿੰਤਾ ਦੇ ਵਿਸ਼ੇ ਦੇ ਉੱਤੇ ਅਸੀਂ ਗੱਲ ਕੀਤੀ ਹੈ ਜੋ ਅੱਜ ਇਸ Canada ਦੀ ਧਰਤੀ ਦੇ ਉੱਤੇ ਬੇਹੱਦ ਗੰਭੀਰ ਮੁੱਦਾ ਬਣਿਆ ਹੋਇਆ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਊਗਾ। ਇੱਕ ਨਵੇਂ ਪ੍ਰੋਗਰਾਮ ਦੇ ਨਾਲ ਜਲਦ ਹੋਵਾਂਗੇ ਹਾਜ਼ਰ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।